ਸਿਖਾਈ। ਮਾਝ ਰਾਗ ਦੇ ਵਿੱਚ ਗੁਰੂ ਅਮਰਦਾਸ ਜੀ ਦਾ ਇਹ ਸ਼ਬਦ ਹੈ ਇੱਕ ਸੌ ਅਠਾਰਾਂ ਨੰਬਰ ਅੰਗ ਉੱਪਰ। ਸਤਿਗੁਰੂ ਸਦਾ ਹੀ ਆਪਣੀ ਸੱਚੀ ਸਿੱਖਿਆ ਆਪਣੇ ਸਿੱਖਾਂ ਨੂੰ ਸਰਵਣ ਕਰਾਉਂਦੇ ਹਨ, ਸਦਾ। ਉਹ ਸਾਡੇ ਉੱਪਰ ਨਿਰਭਰ ਕਰਦਾ ਹੈ ਕਿ ਅਸੀਂ ਉਸ ਸਿੱਖਿਆ ਨੂੰ ਗ੍ਰਹਿਣ ਕਰਦੇ ਹਾਂ ਜਾਂ ਨਹੀਂ। ਜਿਵੇਂ ਦੇਗ ਵਰਤਦੀ ਹੈ, ਪ੍ਰਸ਼ਾਦ ਵਰਤਦਾ ਹੈ ਸਭ ਨੂੰ। ਹੁਣ ਪ੍ਰਸ਼ਾਦ ਦੇਣ ਵਾਲਾ ਸਭ ਨੂੰ ਪ੍ਰਸ਼ਾਦ ਦਿੰਦਾ ਹੈ, ਪ੍ਰਾਪਤ ਕਿਸ ਨੂੰ ਹੁੰਦਾ? ਜਿਹੜਾ ਦੋਵੇਂ ਹੱਥ ਅੱਗੇ ਕਰਕੇ ਤੇ ਪ੍ਰਸ਼ਾਦ ਲੈਂਦਾ ਹੈ। ਜਿਹੜਾ ਅੱਗੋਂ ਹੱਥ ਜੋੜ ਦੇਵੇ ਜਾਂ ਜਿਹੜਾ ਅੱਗੋਂ ਅੱਗੇ ਹੱਥ ਨਾ ਕਰੇ ਤੇ ਉਹ ਕਿਵੇਂ ਪ੍ਰਸ਼ਾਦ ਲੈ ਪਾਏਗਾ? ਉਹਨੂੰ ਨਹੀਂ ਮਿਲੇਗਾ। ਜਿਹਨੇ ਦੋਵੇਂ ਹੱਥ ਨਹੀਂ ਜੋੜਨੇ, ਜਿਹਨੇ ਪ੍ਰਸ਼ਾਦ ਵਾਸਤੇ ਅੱਗੇ ਬੁੱਕ ਨਹੀਂ ਕਰਨੀ, ਉਹਨੂੰ ਪ੍ਰਸ਼ਾਦ ਕਿਵੇਂ ਮਿਲੇਗਾ? ਇਵੇਂ ਹੀ ਗੁਰੂ ਦੀ ਸਿੱਖਿਆ। ਜਿਹਨੇ ਗੁਰੂ ਦੀ ਸਿੱਖਿਆ ਵਾਸਤੇ ਆਪਣੀ ਮੱਤ ਰੂਪੀ ਝੋਲੀ ਗੁਰੂ ਮਹਾਰਾਜ ਅੱਗੇ ਨਹੀਂ ਅੱਡਣੀ, ਗੁਰੂ ਮਹਾਰਾਜ ਜੀ ਦੇ ਅੱਗੇ ਨਤਮਸਤਕ ਨਹੀਂ ਹੋਣਾ, ਨਿਵਣਾ ਨਹੀਂ, ਮਹਾਰਾਜ ਕਿ ਮੈਨੂੰ ਮੱਤ ਦਿਓ, ਸੁਮੱਤ ਦਿਓ, ਸਿੱਖਿਆ ਦਿਓ, ਉਸ ਨੂੰ ਕਿਵੇਂ ਮੱਤ ਪ੍ਰਾਪਤ ਹੋਏਗੀ? ਇਸ ਲਈ ਸਭ ਤੋਂ ਪਹਿਲਾਂ ਸਾਡੀ ਭਾਵਨਾ ਹੋਣੀ ਚਾਹੀਦੀ ਹੈ ਸਮਝਣ ਦੀ। ਗੁਰੂ ਮਹਾਰਾਜ ਜੀ ਬਚਨ ਕਰ ਰਹੇ ਹਨ ਸ਼ਬਦ ਦੀ ਚੌਥੀ ਪੰਕਤੀ ਵਿੱਚ, ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਜੋ ਪਿਛਲੀਆਂ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਹਨ, ਉਹਦੇ ਵਿੱਚ ਗੁਰਮੁਖਤਾਈ ਦੀ ਗੱਲ, ਸਤਿਗੁਰੂ ਦੇ ਸਹਾਰੇ ਤਕੀਏ ਦੀ ਗੱਲ, ਭਾਗਾਂ ਦੀ ਗੱਲ, ਕਰਮਾਂ ਲੇਖਾਂ ਦੀ ਗੱਲ ਅਤੇ ਗੁਰੂ ਦੀ ਸੱਚੀ ਸਿੱਖਿਆ ਤੇ ਸਾਖੀ ਦੀ ਗੱਲ ਆਪ ਜੀ ਨੇ ਸਰਵਣ ਕੀਤੀ ਹੈ। ਹੁਣ ਅੱਗੇ ਸਤਿਗੁਰੂ ਜੀ ਮਨਮੁਖ ਅੰਧੇ ਸੁਧ ਨਾ ਕਾਈ, ਜਿਹੜੇ ਇਨਸਾਨ ਕੁਝ ਗਲਤ ਕੰਮ ਕਰਦੇ ਨੇ, ਜਿਹੜੇ ਇਨਸਾਨ ਰੱਬ ਦੇ ਦੱਸੇ ਹੋਏ ਸਹੀ ਧਰਮ ਦੇ ਰਸਤੇ ਤੇ ਨਹੀਂ ਤੁਰਦੇ, ਗੁਰਬਾਣੀ ਦੇ ਸਹੀ ਰਸਤੇ ਤੇ ਮਾਰਗ ਤੇ ਨਹੀਂ ਤੁਰਦੇ, ਉਹਨਾਂ ਪ੍ਰਥਾਏ ਮਹਾਰਾਜ ਕਹਿੰਦੇ ਮਨਮੁਖ ਅੰਧੇ ਸੁਧ ਨਾ ਕਾਈ। ਜਿਹੜੇ ਮਨਮੁਖ ਇਨਸਾਨ ਨੇ ਮਹਾਰਾਜ ਕਹਿੰਦੇ ਉਹ ਤੇ ਅੰਨੇ ਹੀ ਹਨ, ਉਹਨਾਂ ਨੂੰ ਕੋਈ ਸੁੱਧ ਨਹੀਂ ਹੈ। ਅੰਨੇ ਸ਼ਬਦ ਮਹਾਰਾਜ ਨੇ ਅੰਧੇ ਸ਼ਬਦ ਕਿਉਂ ਵਰਤਿਆ ਹੈ? ਕਿਉਂਕਿ ਇੱਕ ਮਨਮੁਖ ਇਨਸਾਨ ਜਿਹੜਾ ਮਨ ਦੇ ਪਿੱਛੇ ਸਾਧ ਸੰਗਤ ਜੀ ਉਹ ਤੁਰ ਰਿਹਾ ਹੈ ਨਾ, ਉਸ ਨੂੰ ਰੱਤਾ ਭਰ ਵੀ ਕਿਸੇ ਵੀ ਚੀਜ਼ ਦੀ ਸੋਝੀ ਨਹੀਂ ਹੁੰਦੀ, ਨਾ ਆਪਣੇ ਪਰਿਵਾਰ ਦੀ, ਨਾ ਆਪਣੇ ਜੀਆਂ ਦੀ, ਨਾ ਧਰਮ ਦੀ, ਨਾ ਕਰਮ ਦੀ, ਜਿਹੜਾ ਮਨ ਦੇ ਪਿੱਛੇ ਲੱਗ ਗਿਆ। ਮਤਾ ਜਾਣੀਏ ਕਿਤੇ ਮਨਮੁਖ ਇਨਸਾਨ ਖੁਰੇ ਪਰਿਵਾਰ ਦੀ ਸਹੀ ਤਰ੍ਹਾਂ ਜ਼ਿੰਮੇਵਾਰੀਆਂ ਸੰਭਾਲੇਗਾ, ਪਰਿਵਾਰ ਨੂੰ ਸਹੀ ਤਰ੍ਹਾਂ ਪਾਲੇਗਾ, ਕਮਾਈ ਕਰੇਗਾ, ਬੱਚਿਆਂ ਦੀ ਦੇਖ ਰੇਖ ਕਰੇਗਾ। ਨਹੀਂ, ਮਨਮੁਖ ਇਨਸਾਨ ਕਿਸੇ ਦਾ ਨਹੀਂ ਬਣ ਸਕਦਾ। ਮਨ ਦੇ ਪਿੱਛੇ ਤੁਰਨ ਵਾਲਾ ਜਿਹੜਾ ਹੈ ਉਹ ਸਮਝੋ ਇੱਕ ਅੰਨਾ ਹੀ ਹੈ। ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਐਸਾ ਮਨਮੁਖ ਇਨਸਾਨ ਮਨ ਦੇ ਪਿੱਛੇ ਤੁਰਨ ਵਾਲਾ ਆਤਮਘਾਤੀ ਹੈ।
ਇਸ ਜਗਤ ਦੇ ਵਾਸਤੇ ਕਸਾਈ ਹੈ ਉਹ ਐਸਾ ਇਨਸਾਨ। ਮਹਾਰਾਜ ਨੇ ਕਸਾਈ ਸ਼ਬਦ ਵਰਤਿਆ, ਆਤਮਘਾਤੀ ਹੈ ਜਗਤ ਕਸਾਈ। ਇਸ ਸੰਸਾਰ ਵਾਸਤੇ, ਇਸ ਜਗਤ ਵਾਸਤੇ ਕਸਾਈ ਹੈ, ਕਿਉਂਕਿ ਮਨਮੁਖ ਇਨਸਾਨ ਕਦੇ ਵੀ ਆਪਣੇ ਅੰਦਰੋਂ ਹਉਮੈ ਨਹੀਂ ਦੂਰ ਕਰੇਗਾ, ਮਨਮੁਖ ਇਨਸਾਨ ਕਦੇ ਗੁਰੂ ਦੀ ਸਿੱਖਿਆ ਨਹੀਂ ਲਏਗਾ, ਮਨਮੁਖ ਇਨਸਾਨ ਕਦੇ ਵੀ ਗੁਰੂ ਦੀ ਬਾਣੀ ਨੂੰ ਨਹੀਂ ਸਮਝ ਪਾਏਗਾ। ਇਹ ਹਾਲਾਤ ਨੇ। ਸਤਿਗੁਰੂ ਮਹਾਰਾਜ ਜੀ ਕਹਿ ਰਹੇ ਕਿ ਭਾਈ ਅਸੀਂ ਕਿਉਂ ਮਨਮੁਖ ਬਣੀਏ, ਅਸੀਂ ਕਿਉਂ ਆਤਮਘਾਤੀ ਬਣੀਏ, ਅਸੀਂ ਕਿਉਂ ਜਗਤ ਦੀ ਨਿਗਾਹ ਦੇ ਵਿੱਚ ਕਸਾਈ ਬਣੀਏ। ਨਿੰਦਾ ਕਰ ਕਰ ਬਹੁ ਭਾਰ ਉਠਾਵੇ। ਐਸਾ ਇਨਸਾਨ ਨਿੰਦਿਆ ਕਰਦਾ ਬਹੁਤ ਜ਼ਿਆਦਾ, ਤੇ ਨਿੰਦਿਆ ਕਰ ਕਰਕੇ ਭਾਰ ਉਠਾਵੇ, ਭਾਰ ਨਿੰਦਿਆ ਦਾ ਆਪਣੇ ਸਿਰ ਤੇ ਉਠਾਉਂਦਾ ਹੈ। ਅੱਜ ਕੱਲ੍ਹ ਬੇਸ਼ੱਕ ਸਾਨੂੰ ਪਤਾ ਨਹੀਂ ਲੱਗਦਾ ਇਸ ਚੀਜ਼ ਦਾ, ਪਹਿਲੇ ਸਿਆਣੇ ਇਨਸਾਨ ਇਹਨਾਂ ਚੀਜ਼ਾਂ ਤੋਂ ਬੜਾ ਗੁਰੇਜ਼ ਕਰਦੇ ਸਨ ਵੀ ਭਾਈ ਛੱਡੋ, ਕਿਸੇ ਦੀ ਕੀ ਨਿੰਦਿਆ ਚੁਗਲੀ ਕਰਨੀ, ਆਪਾਂ ਆਪਣੇ ਸਿਰ ਤੇ ਕਿਉਂ ਭਾਰ ਚੱਕੀਏ। ਪਰ ਅੱਜ ਸ਼ੌਂਕ ਦੇ ਨਾਲ ਰੀਝਾਂ ਲਾ ਲਾ ਕੇ ਇੱਕ ਦੂਜੇ ਦੀ ਨਿੰਦਿਆ ਕੀਤੀ ਜਾਂਦੀ। ਚਾਰ ਬੰਦੇ ਖੜੇ ਹੋ ਜਾਣ, ਨਿੰਦਿਆ, ਚੁਗਲੀ, ਈਰਖਾ, ਦ્વੈਸ਼, ਇੱਕ ਦੂਜੇ ਦੀ ਮਾਰ ਕਾਟ, ਕਿਵੇਂ ਸੁੱਟੀਏ, ਕਿਵੇਂ ਡੇਗੀਏ। ਤੇ ਇਹਨਾਂ ਚੀਜ਼ਾਂ ਦਾ ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ, ਭਾਈ ਇਹ ਸਾਡੇ ਲਈ ਕਿੰਨੀਆਂ ਮਾੜੀਆਂ ਨੇ। ਅਸੀਂ ਕਿਸੇ ਦੀ ਬੁਰਿਆਈ ਕਰੀਏ, ਕਿਸੇ ਨੂੰ ਮਾੜਾ ਕਹੀਏ, ਉਹਦੇ ਵਿੱਚ ਉਸ ਇਨਸਾਨ ਦਾ ਕੋਈ ਮਾੜਾ ਨਹੀਂ ਹੋ ਜਾਣਾ, ਬਲਕਿ ਸਾਡੇ ਸਿਰ ਤੇ ਭਾਰ ਚੜ੍ਹੀ ਜਾ ਰਿਹਾ ਹੈ, ਸਾਡੇ ਪਾਪ ਵਧੀ ਜਾ ਰਹੇ। ਮਹਾਰਾਜ ਜੀ ਕੀ ਬਚਨ ਕਰ ਰਹੇ? ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਨਿੰਦਿਆ ਕਰ ਕਰਕੇ ਬੜਾ ਭਾਰ ਚੁੱਕੀ ਜਾ ਰਿਹਾ, ਬੜਾ ਭਾਰ ਚੁੱਕੀ ਜਾ ਰਿਹਾ। ਤੁਲਨਾ ਮਹਾਰਾਜ ਜੀ ਨੇ ਕਾਹਦੇ ਨਾਲ ਕੀਤੀ ਹੈ? ਐਸੇ ਮਜ਼ਦੂਰ ਦੇ ਨਾਲ ਸਤਿਗੁਰੂ ਜੀ ਨੇ ਤੁਲਨਾ ਕੀਤੀ ਹੈ ਜਿਹੜਾ ਭਾਰ ਢੋਈ ਜਾਏ, ਢੋਈ ਜਾਏ ਤੇ ਮੁੜ ਕੇ ਆਪਣਾ ਮਿਹਨਤ ਮਜ਼ਦੂਰੀ ਦਾ ਪੈਸਾ ਲਏ ਹੀ ਨਾ। ਦੇਖੋਗੇ ਐਸਾ ਇਨਸਾਨ ਕਿਤੇ ਮਿਲੇਗਾ? ਜੇ ਮਿਲੇਗਾ ਨਾ ਤੇ ਉਹ ਉਹਦੀ ਮੱਤ ਬੁੱਧ ਜਿਹੜੀ ਹੈ ਨਾ ਉਹ ਸਹੀ ਨਹੀਂ ਹੋਏਗੀ, ਕਿਉਂਕਿ ਆਪਣੀ ਮਿਹਨਤ ਦਾ ਪੈਸਾ ਤੇ ਕੋਈ ਛੱਡਦਾ ਨਹੀਂ। ਐਸਾ ਮਜ਼ਦੂਰ ਹੈ ਇਨਸਾਨ। ਮਹਾਰਾਜ ਜੀ ਕਹਿੰਦੇ, ਹੇ ਇਨਸਾਨ, ਤੂੰ ਐਸਾ ਮਜ਼ਦੂਰ ਬਣ ਜਾਂਦਾ ਨਿੰਦਿਆ ਕਰ ਕਰਕੇ ਉਸ ਮਜ਼ਦੂਰ ਦੀ ਤਰ੍ਹਾਂ ਜਿਹੜਾ ਸਾਰਾ ਦਿਨ ਆਪਣੇ ਸਿਰ ਤੇ ਭਾਰ ਢੋਈ ਜਾ ਰਿਹਾ, ਇੱਥੋਂ ਚੁੱਕਿਆ ਉੱਥੇ, ਉੱਥੋਂ ਚੁੱਕਿਆ ਇੱਥੇ, ਸਾਰਾ ਦਿਨ ਪਸੀਨੇ ਨਾਲ ਲੱਥ-ਪੱਥ ਕੰਮ ਕਰੀ ਜਾ ਰਿਹਾ, ਕਰੀ ਜਾ ਰਿਹਾ, ਮਿੱਟੀ ਨਾਲ ਮਿੱਟੀ ਹੋ ਗਿਆ ਤੇ ਸ਼ਾਮ ਨੂੰ ਆਪਣੀ ਮਜ਼ਦੂਰੀ ਵੀ ਨਹੀਂ ਲੈਂਦਾ, ਐਵੇਂ ਉੱਠ ਕੇ ਤੁਰ ਕੇ ਚਲਿਆ ਜਾਂਦਾ ਹੈ। ਕੀ ਲਾਭ ਐਸੇ ਕਾਰਜ ਦਾ, ਕੀ ਲਾਭ ਐਸੇ ਕੰਮ ਦਾ? ਮਹਾਰਾਜ ਕਹਿੰਦੇ ਇਹੀ ਨਿੰਦਿਆ ਦਾ ਕੰਮ ਹੈ ਜੋ ਇਨਸਾਨ ਕਰਦਾ। ਇਹਦੀ ਕੋਈ ਮਜ਼ਦੂਰੀ ਥੋੜ੍ਹਾ ਸਾਨੂੰ ਮਿਲਣੀ ਹੈ। ਅਸੀਂ ਇੱਕ ਘੰਟਾ ਕਿਸੇ ਦੀ ਕਰਦੇ ਰਹੀਏ ਬਦਨਾਮੀ, ਇੱਕ ਘੰਟਾ ਕਿਸੇ ਦੀ ਨਿੰਦਿਆ ਕਰਦੇ ਰਹੀਏ, ਕਿਸੇ ਨੂੰ ਮਾੜਾ ਬੋਲੀ ਜਾਈਏ, ਸਵੇਰ ਤੋਂ ਲੈ ਕੇ ਸ਼ਾਮ ਪੈ ਜਾਏ ਕਿਸੇ ਦਾ ਮਾੜਾ ਕਹੀ ਜਾਈਏ, ਕੋਈ ਪੈਸਾ ਥੋੜ੍ਹੀ ਮਿਲ ਜਾਣਾ ਸਾਨੂੰ।
ਕੋਈ ਇਸ ਕੰਮ ਦੀ ਮਜ਼ਦੂਰੀ ਥੋੜਾ ਮਿਲਣੀ ਹੈ, ਕੋਈ ਇਨਕਮ ਥੋੜਾ ਹੋਣੀ ਹੈ। ਸਗੋਂ ਸਾਡੇ ਸਿਰ ਤੇ ਭਾਰ ਵਧਣਾ ਹੈ ਪਾਪਾਂ ਦਾ, ਮਨ ਦੀ ਮੈਲ ਦਾ, ਵਿਕਾਰਾਂ ਦਾ, ਸਗੋਂ ਭਾਰ ਵਧਣਾ ਹੈ। ਤੇ ਇਹੀ ਭਾਰ ਤੇ ਅਸੀਂ ਘੱਟ ਕਰਨਾ। ਪਰ ਇਹ ਚੀਜ਼ ਸਾਨੂੰ ਨਜ਼ਰ ਨਹੀਂ ਨਾ ਆਉਂਦੀ, ਇਹ ਚੀਜ਼ ਸਾਨੂੰ ਦਿਖਦੀ ਨਹੀਂ ਵੀ ਭਾਰ ਕਿੰਨਾ ਕੁ ਹੋ ਗਿਆ, ਮਹਿਸੂਸ ਨਹੀਂ ਹੁੰਦੀ। ਤਾਂ ਹੀ ਤੇ ਮਹਾਰਾਜ ਜੀ ਨੇ ਕਿਹਾ ਮਨਮੁਖ ਇਨਸਾਨ ਅੰਨਾ ਹੀ ਹੁੰਦਾ ਹੈ, ਉਹਨੂੰ ਨਹੀਂ ਦਿਖਦਾ ਨਿੰਦਿਆ ਦਾ ਭਾਰ, ਉਹਨੂੰ ਨਹੀਂ ਦਿਖਦਾ ਮੇਰੇ ਮਨ ਦੀ ਕਿੰਨੀ ਕੁ ਮੈਲ ਲੱਗੀ ਹੈ, ਉਹਨੂੰ ਨਹੀਂ ਦਿਖਦਾ ਮੈਂ ਕੀ ਗਲਤ ਕਰ ਰਿਹਾ ਕੀ ਸਹੀ ਕਰ ਰਿਹਾ। ਇਸ ਲਈ ਮਹਾਰਾਜ ਨੇ ਕਿਹਾ ਮਨਮੁਖ ਇਨਸਾਨ ਅੰਧਾ ਹੁੰਦਾ ਹੈ। ਬੜੇ ਕਮਾਲ ਦੀ ਪੰਕਤੀ ਹੈ ਅਗਲੀ ਪੰਕਤੀ ਵੀ, ਪੰਜਵੀਂ ਪੰਕਤੀ। ਮਹਾਰਾਜ ਕਹਿੰਦੇ ਫਿਰ ਕਰੀਏ ਕੀ? ਹੁਣ ਕਈ ਇਨਸਾਨ ਮਨਮੁਖ ਨੇ ਤੇ ਕਈ ਗੁਰਮੁਖ ਵੀ ਤੇ ਹੈਗੇ ਨੇ। ਕਈ ਇਨਸਾਨ ਨਿੰਦਿਆ ਚੁਗਲੀ ਕਰਦੇ ਨੇ ਤੇ ਕਈ ਐਸੇ ਵੀ ਤੇ ਹੈਗੇ ਨੇ ਉਹ ਇਹਨਾਂ ਚੀਜ਼ਾਂ 'ਚ ਪੈਂਦੇ ਹੀ ਨਹੀਂ, ਉਹ ਨਿਰਲੇਪ ਹੀ ਰਹਿੰਦੇ ਨੇ। ਕਈ ਇਨਸਾਨ ਆਤਮਘਾਤੀ, ਜਿਵੇਂ ਸ਼ਬਦ ਮਹਾਰਾਜ ਨੇ ਵਰਤਿਆ, ਆਤਮਘਾਤੀ ਹੈ ਜਗਤ ਕਸਾਈ। ਇਸ ਜਗਤ ਵਾਸਤੇ ਆਤਮਘਾਤੀ ਨੇ, ਕਸਾਈਆਂ ਦਾ ਕੰਮ ਕਰ ਰਹੇ ਨੇ, ਜਿਵੇਂ ਔਰੰਗਜ਼ੇਬ ਵਰਗੇ, ਸੂਬਾ ਸਰਹੰਦ ਵਰਗੇ ਤੇ ਹੋਰ ਹੀ ਪਤਾ ਨਹੀਂ ਕਿੰਨੇ ਕੁ ਐਸੇ ਜ਼ਾਲਮ ਹੋਏ ਜਿਨ੍ਹਾਂ ਨੇ ਜਗਤ ਦਾ ਨਾਸ਼ ਕੀਤਾ, ਜਿਨ੍ਹਾਂ ਨੇ ਆਪਣੇ ਮਨ ਦੇ ਪਿੱਛੇ ਤੁਰ ਕੇ ਅੰਨੇ ਹੋ ਕੇ ਇਹ ਕੰਮ ਕੀਤੇ। ਤੇ ਕਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਗੁਰੂ ਦੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਕਿੰਨੇ ਐਸੇ ਭਾਈ ਮਨੀ ਸਿੰਘ ਜੀ, ਅਨੇਕਾਂ ਹੀ ਸਿੰਘ ਸਾਡੇ ਗੁਰੂ ਸਾਹਿਬਾਨ ਹਨ ਜਿਨ੍ਹਾਂ ਨੇ ਜਗਤ ਦੀ ਭਲਾਈ ਵਾਸਤੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਨੂੰ ਠੱਲ ਪਾਈ। ਐਸੇ ਵੀ ਤੇ ਹੈਗੇ ਨੇ, ਭਗਤ ਵੀ ਤੇ ਹੈਗੇ ਨੇ, ਪੈਗੰਬਰ ਵੀ ਤੇ ਹੈਗੇ ਨੇ, ਪੀਰ ਵੀ ਤੇ ਹੈਗੇ ਨੇ। ਗੁਰੂ ਮਹਾਰਾਜ ਬਚਨ ਕਰਦੇ ਹਨ ਪੰਜਵੀਂ ਪੰਕਤੀ 'ਚ, ਇਹ ਜਗ ਵਾੜੀ ਮੇਰਾ ਪ੍ਰਭ ਮਾਲੀ। ਇਹ ਜੱਗ ਇੱਕ ਵਾੜੀ ਦੀ ਤਰ੍ਹਾਂ, ਵਾੜੀ ਬਗੀਚੀ, ਫੁੱਲਾਂ ਦੀ ਬਗੀਚੀ। ਹੁਣ ਫੁੱਲਾਂ ਦੀ ਬਗੀਚੀ ਆਪ ਜੀ ਨੇ ਦੇਖੀ ਹੈ, ਪੂਰੀ ਬਗੀਚੀ ਭਰੀ ਹੁੰਦੀ ਹੈ, ਉਹਦੇ ਵਿੱਚ ਕੋਈ ਫੁੱਲ ਹੋ ਸਕਦਾ ਪੂਰਾ ਐਨ ਫੁੱਲਦਾਰ ਹੋਏ, ਭਰਿਆ ਹੋਏ, ਚੰਗਾ ਹੱਥ 'ਚ ਆਉਂਦਾ ਵੱਡਾ, ਕਈ ਉੱਕਾ ਛੋਟਾ ਰਹਿ ਜਾਂਦਾ। ਕਿਸੇ ਦਾ ਰੰਗ ਐ ਗੂੜਾ ਹੁੰਦਾ ਪੂਰਾ ਖਿੜਿਆ, ਕਿਸੇ ਦਾ ਘੱਟ ਹੁੰਦਾ ਖਿੜਿਆ, ਫਿੱਕਾ ਜਿਹਾ ਹੁੰਦਾ। ਕਿਸੇ ਚੋਂ ਇੰਨੀ ਖੁਸ਼ਬੂ ਆਉਂਦੀ ਹੈ ਕਿ ਬੰਦਾ ਫੜ ਕੇ ਉਹਨੂੰ ਸੁਗੰਧੀ ਦਾ ਆਨੰਦ ਮਾਣਦਾ, ਕਿਸੇ ਚੋਂ ਖੁਸ਼ਬੂ ਆਉਂਦੀ ਕੋਈ ਨਹੀਂ। ਕਿਸੇ ਨੂੰ ਕੀੜਾ ਖਾ ਗਿਆ, ਕਿਸੇ ਨੂੰ ਕੁਛ ਹੋ ਗਿਆ। ਸਾਰੇ ਇੰਜ ਤੇ ਨਹੀਂ ਵੀ ਸਾਰੇ ਹੀ ਇਦਾਂ ਹੋਣ, ਕੋਈ ਚੰਗਾ ਵੀ ਫੁੱਲ ਹੁੰਦਾ ਬਹੁਤ ਜ਼ਿਆਦਾ ਤੇ ਕੋਈ ਮਾੜਾ ਵੀ ਹੁੰਦਾ ਹੈ। ਅਨੇਕਾਂ ਤਰ੍ਹਾਂ ਦੇ ਫੁੱਲ, ਅਨੇਕਾਂ ਤਰ੍ਹਾਂ ਦੀਆਂ ਸੁਗੰਧੀਆਂ, ਮਾਲੀ ਇੱਕੋ ਹੀ ਹੈ। ਮਾਲੀ ਨੇ ਉਸ ਬਗੀਚੇ ਨੂੰ ਪਾਣੀ ਇਕੱਠਾ ਦੇ ਦੇਣਾ, ਉਸ ਨੂੰ ਖਾਦ ਬੀਜ ਇਕੱਠੀ ਦੇ ਦੇਣੀ ਹੈ, ਉਸ ਦੀ ਦੇਖਭਾਲ ਸਭ ਦੀ ਇਕੱਠੀ ਕਰਨੀ ਹੈ। ਮਹਾਰਾਜ ਕਹਿੰਦੇ ਇਹ ਸੰਸਾਰ ਵੀ ਇੱਕ ਫੁੱਲਾਂ ਦੀ ਬਗੀਚੀ ਦੀ ਤਰ੍ਹਾਂ, ਸਰਵਣ ਕਰੋ। ਇਹ ਜਗ ਵਾੜੀ ਮੇਰਾ ਪ੍ਰਭ ਮਾਲੀ, ਸਦਾ ਸੰਭਾਲੈ ਕੋ ਨਾਹੀ ਖਾਲੀ। ਕਿਸੇ ਨੂੰ ਖਾਲੀ ਤੇ ਨਹੀਂ ਨਾ ਛੱਡਦਾ।
ਵੀ ਇੱਕ ਨੂੰ ਪਾਣੀ ਦੇ ਤਾ ਦੂਜੇ ਨਹੀਂ ਦਿੱਤਾ। ਮੇਰਾ ਮਾਲਕ ਸਭ ਨੂੰ ਪਾਣੀ ਦੇ ਰਿਹਾ। ਹੁਣ ਇੱਥੇ ਆਪਾਂ ਕਈ ਵਾਰੀ ਸਰਵਣ ਕਰਦੇ ਹਾਂ ਵੀ ਚਾਹੇ ਗੁਰੂ ਮਹਾਰਾਜ ਦੀ ਕੋਈ ਸਿਫਤ ਕਰੇ, ਪਰਮਾਤਮਾ ਦੀ ਸਿਫਤ ਕਰੇ ਜਾਂ ਨਿੰਦਿਆ ਕਰੇ, ਪਾਣੀ ਨੇ ਤੇ ਉਹਦੀ ਪਿਆਸ ਬੁਝਾ ਹੀ ਦੇਣੀ। ਚਾਹੇ ਕੋਈ ਰੱਬ ਦਾ ਨਾਮ ਜਪ ਕੇ ਪਾਣੀ ਪੀਂਦਾ ਹੈ ਤੇ ਚਾਹੇ ਕੋਈ ਮਾੜਾ ਆਖ ਕੇ ਪਾਣੀ ਪੀਂਦਾ ਹੈ, ਪਾਣੀ ਦਾ ਜੋ ਹੁਕਮ ਹੈ, ਕਰਮ ਹੈ, ਉਹਨੇ ਪਿਆਸ ਬੁਝਾਣੀ ਬੁਝਾਣੀ ਹੈ। ਉਹ ਤੇ ਅੰਦਰ ਜਾ ਕੇ ਫਿਰ ਉਹ ਚੀਜ਼ਾਂ ਅਸਰ ਕਰਦੀਆਂ ਨੇ। ਭਗਤੀ ਸ਼ਕਤੀ ਜਿਹੜਾ ਸਿਮਰਨ ਵਾਲਾ ਹੈ, ਉਹਦੇ ਅੰਦਰ ਉਹ ਦੈਵੀ ਗੁਣ ਪ੍ਰਗਟ ਹੁੰਦੇ ਨੇ, ਤੇ ਜਿਹੜਾ ਇਸ ਤਰ੍ਹਾਂ ਕਰੇਗਾ ਉਹਦੇ ਅੰਦਰ ਕਿਹੜੇ ਗੁਣ, ਉਹਦੇ ਅੰਦਰ ਤੇ ਫਿਰ ਇਹ ਵਿਕਾਰ ਹੀ ਪਨਪਣੇ ਨੇ, ਉਹਦਾ ਜੀਵਨ ਤੇ ਸੜੇਗਾ। ਫਿਰ ਉਹ ਫੁੱਲ ਦੇ ਵਾਂਗ ਜਿਹੜਾ ਖਿੜਦਾ ਨਹੀਂ, ਸੜ ਹੀ ਜਾਂਦਾ ਹੈ, ਉਹਦਾ ਕੋਈ ਮੁੱਲ ਨਹੀਂ ਪੈਂਦਾ। ਤੇ ਗੁਰਮੁਖ ਦਾ ਮੁੱਲ ਪੈਂਦਾ ਹੈ, ਚੰਗੇ ਫੁੱਲ ਵਾਂਗ ਜਿਹੜਾ ਖਿੜਦਾ ਉਹਦੀ ਕੀਮਤ ਪੈਂਦੀ ਹੈ। ਮਹਾਰਾਜ ਜੀ ਕਹਿੰਦੇ ਭਾਈ ਇਸ ਤਰੀਕੇ ਦੇ ਨਾਲ ਅਸੀਂ ਗੁਰੂ ਮਹਾਰਾਜ ਜੀਆਂ ਨੇ ਜੋ ਬਚਨ ਕੀਤਾ ਹੈ, ਇਹ ਸੰਸਾਰ ਇੱਕ ਬਗੀਚੀ ਹੈ, ਬਗੀਚੀ ਦੇ ਵਿੱਚ ਫੁੱਲ, ਫੁੱਲ ਕੌਣ ਨੇ? ਅਸੀਂ ਸਾਰੇ, ਜਿੰਨੇ ਵੀ ਜੀਵ ਜੰਤੂ, ਚੁਰਾਸੀ ਲੱਖ ਜੀਆ ਜੋਨ ਜਿੰਨੀ ਵੀ ਹੈ, ਬੇਅੰਤ ਹੈ, ਉਹ ਸਾਰੀ ਉਸ ਪਰਮਾਤਮਾ ਨੇ ਥਾਪੀ ਹੈ, ਪੈਦਾ ਕੀਤੀ ਹੈ, ਬਣਾਈ ਹੈ। ਜੇਹੀ ਵਾਸਨਾ ਪਾਏ ਤੇਹੀ ਵਰਤੈ ਵਾਸੂ ਵਾਸ ਜਣਾਵਣਿਆ। ਹੁਣ ਉਸ ਪਰਮਾਤਮਾ ਨੇ ਸਾਡੇ ਫੁੱਲਾਂ ਰੂਪੀ ਜੀਵਾਂ ਦੇ ਵਿੱਚ ਜਿਹੋ ਜੀ ਵਾਸ਼ਨਾ ਪਾਈ ਹੈ, ਉਹੋ ਜੀ ਵੀ ਅਸੀਂ ਪ੍ਰਗਟ ਕਰ ਰਹੇ ਹਾਂ। ਹੁਣ ਅਸੀਂ ਇੱਥੇ ਸੰਗਤ ਦੇ ਵਿੱਚ ਬੈਠੇ ਹਾਂ ਜੁੜ ਕੇ, ਇਹ ਵੀ ਗੁਰੂ ਮਹਾਰਾਜ ਦੀ ਪਰਮਾਤਮਾ ਦੀ ਬਖਸ਼ਿਸ਼ ਤੇ ਆਏ ਹਾਂ। ਨਹੀਂ ਤੇ ਅਸੀਂ ਸਾਡੀ ਆਪਣੀ ਮਰਜ਼ੀ ਥੋੜ੍ਹੀ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਉੱਠ ਕੇ ਆ ਗਏ। ਕਿਸੇ ਨੂੰ ਗੁਰੂ ਮਹਾਰਾਜ ਉਦਮ ਦੇ ਰਹੇ ਨੇ, ਗੁਰੂ ਘਰ ਆ ਕੇ ਬਹਿ ਕੇ ਬਾਣੀ ਸੁਣ ਰਿਹਾ, ਕੋਈ ਬਾਣੀ ਪੜ੍ਹ ਰਿਹਾ। ਕਿਸੇ ਨੂੰ ਹੁਕਮ ਨਹੀਂ ਤੇ ਉਹ ਆਪਣੇ ਘਰ ਵਿੱਚ ਹੀ ਬੈਠੇ, ਕੋਈ ਸੁੱਤਾ ਹੈ, ਕੋਈ ਕਿਤੇ ਕੰਮ ਤੇ ਨਿਕਲ ਗਿਆ, ਕੋਈ ਕੁਝ ਕੰਮ ਕਰ ਰਿਹਾ, ਕੋਈ ਕੁਝ ਕਰ ਰਿਹਾ। ਇਹ ਉਸੇ ਦਾ ਹੁਕਮ ਹੈ। ਆਪਣੇ ਆਪ ਨੂੰ ਵਡਭਾਗੇ ਜਾਣੀਏ ਕਿ ਮਹਾਰਾਜ ਤੁਹਾਡੀ ਬਾਣੀ ਸੁਣ ਰਹੇ ਹਾਂ, ਇਹ ਵੀ ਤੁਹਾਡੀ ਹੀ ਬਖਸ਼ਿਸ਼ ਹੈ, ਤੁਹਾਡੀ ਬਖਸ਼ਿਸ਼ ਰਹਿਮਤ ਹੈ। ਜਿਸ ਤਰ੍ਹਾਂ ਦੀ ਉਹ ਵਾਸ਼ਨਾ ਦਿੰਦਾ, ਜੇਹੀ ਵਾਸ਼ਨਾ ਪਾਏ ਤੇਹੀ ਵਰਤੈ। ਚੰਗੀ ਵਾਸ਼ਨਾ ਪਾਤੀ ਚੰਗੀ ਵਰਤੇਗੀ, ਮਾੜੀ ਪਾਤੀ ਮਾੜੀ ਵਰਤੇਗੀ। ਜੇ ਕਿਸੇ ਨੂੰ ਗੁਰਮੁਖਤਾਈ ਵਾਲੇ ਗੁਣ ਦੇਤੇ ਉਹ ਗੁਰਮੁਖਤਾਈ ਵਾਲਾ ਜੀਵਨ ਪਾ ਲਏਗਾ, ਜੇ ਕਿਸੇ ਨੂੰ ਮਨਮੁਖਤਾਈ ਵਾਲੇ ਦੇਤੇ ਉਹ ਮਨਮੁਖਤਾਈ ਵਾਲਾ ਜੀਵਨ ਪਾ ਲਏਗਾ। ਉਹ ਪਰਮਾਤਮਾ ਹੀ ਹੈ ਸਭ ਨੂੰ ਚੰਗੇ ਤੇ ਮੰਦੇ ਪਾਸੇ ਤੋਰਨ ਵਾਲਾ, ਸਭ ਦੇ ਵਿੱਚ ਵਾਸ਼ਨਾ ਪਾਉਣ ਵਾਲਾ। ਪਰ ਇੱਕ ਸੁਧਾਰ ਹੈ ਜੋ ਜੀਵਨ ਦੇ ਵਿੱਚ ਗੁਰਬਾਣੀ ਲਿਆ ਸਕਦੀ ਹੈ, ਮਨਮੁਖ ਦੇ ਜੀਵਨ ਵਿੱਚ, ਪਾਪੀ ਦੇ ਜੀਵਨ ਦੇ ਵਿੱਚ, ਅਹੰਕਾਰੀ ਲੋਭੀ ਵਿਕਾਰੀ ਇਨਸਾਨ ਦੇ ਜੀਵਨ ਦੇ ਵਿੱਚ। ਮਹਾਰਾਜ ਕਹਿ ਰਹੇ ਅਗਲੀ ਪੰਕਤੀ ਦੇ ਵਿੱਚ ਬਚਨ ਕਰਦੇ, ਮਨਮੁਖ ਰੋਗੀ ਹੈ ਸੰਸਾਰਾ, ਸੁਖ ਦਾਤਾ ਵਿਸਰਿਆ ਅਗਮ ਅਪਾਰਾ। ਇਹ ਇਨਸਾਨ ਮਨਮੁਖ ਤੇ ਰੋਗੀ ਕਿਵੇਂ ਬਣਿਆ?
ਕਿਉਂਕਿ ਇਸ ਨੇ ਉਸ ਪਰਮਾਤਮਾ ਨੂੰ ਵਿਸਾਰ ਦਿੱਤਾ, ਉਸ ਪਰਮਾਤਮਾ ਨੂੰ ਭੁਲਾ ਦਿੱਤਾ। ਉਸ ਨੂੰ ਭੁਲਾ ਕੇ, ਉਸ ਦੇ ਨਾਮ ਨੂੰ ਭੁਲਾ ਕੇ, ਸਿਮਰਨ ਨੂੰ ਭੁਲਾ ਕੇ ਹੀ ਇਨਸਾਨ ਰੋਗੀ ਬਣਿਆ, ਮਨਮੁਖ ਬਣਿਆ, ਪਾਪੀ ਬਣਿਆ। ਇਨਸਾਨ ਪਾਪ ਕਮਾਉਂਦਾ ਹੈ, ਵਿਕਾਰਾਂ ਵਿੱਚ ਪੈਂਦਾ ਹੈ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਉਹਦੇ ਜੀਵਨ ਦੇ ਵਿੱਚ ਰੱਬ ਯਾਦ ਨਹੀਂ ਉਸ ਨੂੰ। ਕਈ ਵਾਰੀ ਕਿਸੇ ਤੇ ਜ਼ੁਲਮ ਹੋ ਰਿਹਾ ਹੋਏ, ਅਗਲਾ ਬੰਦਾ ਰੱਬ ਦਾ ਵਾਸਤਾ ਦਿੰਦਾ ਹੈ, ਰੱਬ ਦਾ ਵਾਸਤਾ, ਖੁਦਾ ਦਾ ਵਾਸਤਾ ਹੀ, ਰੱਬ ਚੇਤੇ ਕਰ, ਮੇਰੇ ਤੇ ਦਇਆ ਕਰ, ਮੈਨੂੰ ਬਖਸ਼ ਦੇ। ਰੱਬ ਨੂੰ ਭੁਲਾ ਕੇ ਨਾਮ ਸਿਮਰਨ ਬੰਦਗੀ ਨੂੰ ਇੰਨੇ ਇੰਨੇ ਦੇਖਨੇ ਆ ਸਮਾਜ ਦੇ ਵਿੱਚ ਦੁਨੀਆ ਪਾਪ ਕਰ ਜਾਂਦੀ ਹੈ। ਛੋਟੀਆਂ ਬੱਚੀਆਂ ਦੇ ਨਾਲ ਪਾਪ ਕਮਾ ਜਾਂਦੇ ਨੇ, ਬੱਚਿਆਂ ਨਾਲ ਪਾਪ ਕਮਾ ਜਾਂਦੇ ਨੇ, ਕਿਸੇ ਨੂੰ ਮਾਰ ਕੇ ਕੁੱਟ ਕੇ, ਕਿਸੇ ਬਜ਼ੁਰਗਾਂ ਨੂੰ ਜਾਂਦਿਆਂ ਗਲਿਆਂ ਚੋਂ ਚੈਨਾਂ ਖੋਹ ਲੈਂਦੇ, ਕਿਸੇ ਦੀਆਂ ਵਾਲੀਆਂ, ਇੰਨੇ ਪਾਪ ਕਮਾ ਜਾਂਦੇ, ਇੰਨਾ ਨਿਰਦਈ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਰੱਬ ਨੂੰ ਭੁਲਾਇਆ ਹੋਇਆ, ਉਹਨਾਂ ਨੇ ਪਰਮਾਤਮਾ ਦਾ ਨਾਮ ਵਿਸਾਰਿਆ ਹੋਇਆ ਹੈ। ਜੇ ਰੱਬ ਚੇਤੇ ਹੋਏ, ਕਿਸੇ ਦੀ ਹਿੰਮਤ ਪੈ ਜਾਏਗੀ ਵੀ ਮੈਂ ਕਿਸੇ ਦੇ ਗਲੇ ਚੋਂ ਚੈਨ ਖੋਵਾਂ, ਕਿਸੇ ਨੂੰ ਦੁੱਖ ਦਿਆਂ, ਮੇਰੇ ਖੋਹਣ ਦੇ ਨਾਲ ਅਗਲੇ ਨੂੰ ਖਰੇ ਕਿੰਨੀ ਸੱਟ ਫੇਟ ਵੱਜ ਸਕਦੀ ਹੈ। ਕਿਸੇ ਦੀ ਹਿੰਮਤ ਪਏਗੀ ਵੀ ਕਿਸੇ ਦੀ ਧੀ ਭੈਣ ਨੂੰ ਟੱਚ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਵੀ ਮੈਂ ਕਿਸੇ ਵੱਲ ਦੇਖ ਵੀ ਜਾਵਾਂ। ਜੇ ਰੱਬ ਚੇਤੇ ਹੋਏਗਾ ਨਾ, ਜਿੰਨਾ ਪਿਆਰ ਇਨਸਾਨ ਘਰੇ ਆਪਣੀ ਮਾਤਾ ਨੂੰ ਕਰਦਾ, ਓਨਾ ਬਾਹਰ ਜਾਂਦੇ ਦੂਜਿਆਂ ਦੀ ਮਾਤਾ ਦਾ ਵੀ ਸਤਿਕਾਰ ਕਰੇਗਾ ਵੀ ਇਹ ਵੀ ਕਿਸੇ ਨਾ ਕਿਸੇ ਦੀ ਮਾਂ ਹੈ, ਚੇਤਾ ਰਹੇਗਾ। ਜਿਹੜਾ ਰੱਬ ਨੂੰ ਮੰਨਣ ਵਾਲਾ, ਜਿਹਨੂੰ ਰੱਬ ਚੇਤੇ ਆ ਨਾ, ਉਹਨੂੰ ਇਹ ਗੱਲ ਹਮੇਸ਼ਾ ਯਾਦ ਰਹੇਗੀ ਵੀ ਇੱਕ ਘਰੇ ਮੇਰੀ ਭੈਣ ਬੈਠੀ ਹੈ ਤੇ ਜਿਹੜੀਆਂ ਰਾਹ ਜਾ ਰਹੀਆਂ ਨੇ, ਆ ਰਹੀਆਂ, ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ, ਜਿਨ੍ਹਾਂ ਦੇ ਮੈਨੂੰ ਨਾਮ ਹੀ ਨਹੀਂ ਪਤਾ, ਇਹ ਵੀ ਕਿਸੇ ਨਾ ਕਿਸੇ ਦੀਆਂ ਭੈਣਾਂ ਨੇ, ਇਹ ਵੀ ਮੇਰੀਆਂ ਭੈਣਾਂ ਸਮਾਨ ਨੇ, ਇਹਨਾਂ ਦੇ ਨਾਲ ਵੀ ਨਾ ਮੈਂ ਗਲਤ ਕਰਨਾ, ਨਾ ਮੈਂ ਹੋਣ ਦੇਣਾ, ਜਿਹੜਾ ਰੱਬ ਨੂੰ ਚੇਤੇ ਰੱਖੇਗਾ। ਇਹ ਗੁਰਬਾਣੀ ਦਾ ਸੰਦੇਸ਼ ਹੈ, ਗੁਰਬਾਣੀ ਦਾ ਉਪਦੇਸ਼ ਹੈ। ਜੇ ਗੁਰਬਾਣੀ ਦਾ ਉਪਦੇਸ਼ ਸਾਰੀ ਦੁਨੀਆ ਨੇ ਮੰਨਿਆ ਹੁੰਦਾ, ਕਿ ਅੱਜ ਇਸ ਤਰ੍ਹਾਂ ਦੀਆਂ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ, ਮਾਰ ਕਾਟਾਂ ਦੀਆਂ, ਬੱਚੀਆਂ ਨਾਲ ਗਲਤ ਕੰਮ ਹੋਣ ਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਣੀਆਂ ਸਨ? ਬਿਲਕੁਲ ਨਹੀਂ ਸਨ। ਇਹ ਅਜੋਕੇ ਸਮੇਂ ਦੇ ਵਿੱਚ ਹੀ ਵਧੀਆਂ ਨੇ। ਅਸੀਂ ਕਹਿੰਦੇ ਹਾਂ ਵੀ ਇੱਕੀਵੀਂ ਸਦੀ ਹੋ ਗਈ, ਅਸੀਂ ਕਹਿੰਦੇ ਹਾਂ ਸਮਾਂ ਬਦਲ ਗਿਆ, ਪੜ੍ਹੇ ਲਿਖੇ ਬੰਦੇ ਹੋ ਗਏ। ਪਹਿਲਾਂ ਐਸੀਆਂ ਘਟਨਾਵਾਂ ਕਿਤੇ ਹੈ ਹੀ ਨਹੀਂ ਸਨ। ਸਾਧ ਸੰਗਤ, ਜਿਹੜੇ ਬਜ਼ੁਰਗ ਲੋਕ ਆਪ ਜੀ ਬੈਠੇ ਹੋ, ਵਧੇਰੇ ਜਾਣਦੇ ਹੋ, ਪਹਿਲਾਂ ਕਿੱਥੇ ਸਨ ਇਹੋ ਜਿਹੀਆਂ ਘਟਨਾਵਾਂ? ਇੰਨੀਆਂ ਸੰਗਾਂ, ਇੰਨੀਆਂ ਸ਼ਰਮਾਂ, ਕਿਸੇ ਨੇ ਦੇਖਣਾ ਨਾ ਕਿਸੇ ਦੇ ਵੱਲ। ਠੀਕ ਸੀ ਬਾਤ? ਕਿਸੇ ਨੇ ਕਿਸੇ ਦੇ ਵੱਲ ਦੇਖਣਾ ਨਾ, ਨੀਵੀਂ ਪਾ ਕੇ ਜੇ ਕੋਈ ਧੀ ਭੈਣ ਲੰਘਣੀ, ਧੀ ਭੈਣ ਨੇ ਨੀਵੀਂ ਪਾ ਲੈਣੀ, ਬੰਦੇ ਨੇ ਨੀਵੀਂ ਪਾ ਲੈਣੀ। ਸੰਗਾਂ ਸ਼ਰਮਾਂ ਤੇ ਮਰਿਆਦਾ ਹੁੰਦੀਆਂ ਸਨ। ਅਸੀਂ ਜਦੋਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ, ਕਹਿੰਦੇ ਜੀ ਅਸੀਂ ਪੜ੍ਹੇ ਲਿਖੇ ਹੋ ਗਏ। ਆਹ ਹਾਲ ਹੈ ਪੜ੍ਹਿਆਂ ਲਿਖਿਆਂ ਦਾ, ਹਰ ਰੋਜ਼ ਕੋਈ ਨਾ ਕੋਈ ਘਟਨਾ ਆ ਜਾਂਦੀ ਹੈ। ਅੱਜ ਇੱਥੇ ਆਹ ਹੋ ਗਿਆ ਜੀ, ਉੱਥੇ ਉਹ ਹੋ ਗਿਆ। ਕੀ ਦੱਸੀਏ, ਕੀ ਬੋਲੀਏ, ਕੀ ਵਿਚਾਰਾਂ ਕਰੀਏ ਐਸੇ ਸਮੇਂ ਤੇ। ਮਹਾਰਾਜ ਜੀਆਂ ਨੇ ਜੋ ਗੁਰਸਿੱਖੀ ਦਿੱਤੀ, ਸਤਿਗੁਰਾਂ ਨੇ ਜੋ ਸਮਾਜ ਦੀ ਸਿਰਜਣਾ ਕੀਤੀ, ਗੁਰਸਿੱਖਾਂ ਦਾ ਕਿਰਦਾਰ ਬਣਾਇਆ, ਦੁਨੀਆ ਦੇ ਵਿੱਚ ਮਿਸਾਲ ਪੇਸ਼ ਕੀਤੀ ਵੀ ਇਹੋ ਜਿਹੇ ਗੁਰਸਿੱਖ ਹੁੰਦੇ ਨੇ।
ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੀ ਰਾਖੀ ਦੇ ਲਈ ਤੇ ਖੜੇ ਹੋਏ ਹੀ ਹੋਏ, ਦੂਸਰਿਆਂ ਦੇ ਪਰਿਵਾਰਾਂ ਦੀ ਰਾਖੀ ਵਾਸਤੇ ਵੀ ਮਹਾਰਾਜ ਜੀ ਤਿਆਰ ਬਰ ਤਿਆਰ ਖੜੇ ਰਹਿੰਦੇ ਸਨ। ਸਤਿਗੁਰਾਂ ਨੇ ਇੱਕ ਵੇਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਭੇਜਿਆ ਸੀ। ਇੱਕ ਬ੍ਰਾਹਮਣ ਆਇਆ ਮਹਾਰਾਜ ਜੀ ਦੇ ਦਰ ਤੇ, ਮਹਾਰਾਜ ਮੇਰੀ ਪਤਨੀ ਦਾ ਡੋਲਾ ਲੁੱਟ ਕੇ ਲੈ ਗਏ ਨੇ ਹਾਕਮ, ਕਿਰਪਾ ਕਰੋ ਮਹਾਰਾਜ ਬਚਾ ਲਓ। ਮਹਾਰਾਜ ਨੇ ਪੁੱਛਿਆ ਨਾਮ ਪਤਾ ਟਿਕਾਣਾ, ਕਿੱਧਰ ਨੂੰ ਗਏ ਕਿੱਧਰ ਗਏ ਭਾਈ? ਗੁਰੂ ਮਹਾਰਾਜ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਬੁਲਾਇਆ, ਨਾਲ ਸਿੰਘਾਂ ਦਾ ਜਥਾ ਦਿੱਤਾ, ਕਹਿੰਦੇ ਜਾਓ ਜੀ ਫੌਰਨ ਜਾਓ, ਸਹੀ ਸਲਾਮਤ ਇਸ ਬ੍ਰਾਹਮਣ ਦੀ ਧੀ ਨੂੰ ਵਾਪਸ ਲੈ ਕੇ ਆਉਣਾ। ਨਾ ਸਤਿਗੁਰੂ ਜੀ ਉਸ ਬ੍ਰਾਹਮਣ ਨੂੰ ਜਾਣਦੇ ਸਨ, ਤੇ ਖਿਆਲ ਕਰਿਓ ਨਾ ਹੀ ਬ੍ਰਾਹਮਣ ਦੇ ਨਾਲ ਗੁਰਮਤਿ ਦੀ ਵਿਚਾਰਧਾਰਾ ਮੇਲ ਖਾਂਦੀ ਹੈ। ਬ੍ਰਾਹਮਣ ਬੜਾ ਹੋਰ ਵਿਚਾਰ ਵਾਲਾ ਹੈ ਤੇ ਗੁਰਮਤਿ ਬੜੀ ਹੋਰ ਵਿਚਾਰ ਵਾਲੀ ਹੈ। ਬਿਲਕੁਲ ਦੂਰ ਦੂਰ ਤੱਕ ਦਾ ਵੀ ਮੇਲ ਨਹੀਂ ਹੈ। ਬ੍ਰਾਹਮਣ ਵਿਚਾਰ ਹੋਰ ਹੈ, ਵੱਖਰੀ ਹੈ ਉਹਨਾਂ ਦਾ ਮਤ, ਗੁਰਮਤਿ ਦਾ ਵੱਖਰਾ ਹੈ। ਵਿਚਾਰ ਦਾ ਮੇਲ ਨਾ ਖਾਣ ਦੇ ਬਾਵਜੂਦ ਵੀ ਸਤਿਗੁਰਾਂ ਨੇ ਪਹਿਲ ਇਨਸਾਨੀਅਤ ਦੇ, ਮਨੁੱਖਤਾ ਦੇ ਧਰਮ ਨੂੰ ਦਿੱਤੀ ਹੈ ਵੀ ਭਾਈ ਮਨੁੱਖਤਾ ਵੀ ਤੇ ਕੋਈ ਧਰਮ ਹੈ। ਇਹ ਥੋੜੀ ਵੀ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ 'ਚ ਲੜਦੇ ਰਹੋ। ਉਹ ਪਰਮਾਤਮਾ ਦਾ ਦਿੱਤਾ ਹੋਇਆ ਸੋਹਣਾ ਮਨੁੱਖਤਾ ਦਾ ਧਰਮ ਤੇ ਪਹਿਚਾਨੋ। ਉਸ ਸਭ ਨੇ, ਪਰਮਾਤਮਾ ਨੇ ਸਭ ਨੂੰ ਇਨਸਾਨ ਬਣਾਇਆ, ਸਭ ਤੇ ਮਾਸ ਲੱਗਾ, ਸਭ 'ਚ ਖੂਨ ਵਹਿ ਰਿਹਾ ਇੱਕੋ ਰੰਗ ਦਾ। ਅਸੀਂ ਭਿੰਨ ਨਹੀਂ ਆ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਮੂਲ ਪਹਿਲਾਂ ਹੈ, ਇਹ ਸਿਧਾਂਤ ਪਹਿਲਾਂ ਹੈ, ਬਾਕੀ ਸਭ ਬਾਅਦ ਚ ਬਣਿਆ, ਇਨਸਾਨ ਨੇ ਬਣਾਇਆ। ਅਸੀਂ ਮਨੁੱਖਤਾ ਦੇ ਧਰਮ ਨੂੰ ਪਹਿਚਾਨਣਾ ਹੈ, ਉਸ ਪਰਮਾਤਮਾ ਦੇ ਬਣਾਏ ਹੋਏ ਧਰਮ ਨੂੰ ਪਹਿਚਾਨਣਾ ਹੈ। ਤੇ ਸਾਧ ਸੰਗਤ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਗਏ, ਗੋਲੀ ਦੀ ਰਫ਼ਤਾਰ ਵਾਂਗੂ ਘੋੜੇ ਦੌੜਾਏ, ਜਾ ਕੇ ਉਸ ਨਿਰਦਈ ਜਿਹੜਾ ਸੀ, ਜ਼ਾਲਮ ਸੀ, ਮਹਾਰਾਜ ਦਾ ਹੁਕਮ ਸੀ ਕਿ ਉਸ ਨੂੰ ਬੰਨ੍ਹ ਕੇ ਲੈ ਕੇ ਆਇਓ ਸਾਡੇ ਪਾਸ, ਜਿਹੜਾ ਐਸਾ ਕਰਮ ਕਰਦਾ, ਧੀਆਂ ਭੈਣਾਂ ਦੇ ਡੋਲੇ ਲੁੱਟਦਾ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਨਾਲੇ ਤੇ ਉੱਥੇ ਸੋਧਾ ਲਾਇਆ, ਘੋੜੇ ਦੇ ਪਿੱਛੇ ਬੰਨ੍ਹ ਕੇ ਉਸ ਨੂੰ ਘਸੀਟ ਕੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਿਆ ਕੇ ਸੁੱਟਿਆ ਤੇ ਮਹਾਰਾਜ ਜੀ ਨੇ ਉਹਨੂੰ ਜਿਉਂਦਾ ਧਰਤੀ 'ਚ ਦਫਨਾਉਣ ਦਾ ਹੁਕਮ ਦਿੱਤਾ ਵੀ ਇਹਨੂੰ ਦੱਬ ਦਿਓ, ਐਸੋ ਤੇ ਦੁਸ਼ਟ ਪਾਪੀ ਇਸ ਧਰਤੀ ਤੇ ਨਹੀਂ ਰਹਿਣੇ ਚਾਹੀਦੇ ਜਿਹੜੇ ਇੰਨੇ ਕੁਕਰਮ ਕਰਦੇ ਨੇ, ਇੰਨੇ ਮਾੜੇ ਕਰਮ ਕਰਦੇ ਨੇ। ਤੇ ਅੱਜ ਅਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਭੈੜੇ ਕਰਮ ਕਰ ਜਾਂਦੀ ਦੁਨੀਆ, ਉਹ ਐਵੇਂ ਲੱਗੇ ਫਿਰਦੇ ਨੇ, ਜ਼ਮਾਨਤਾਂ ਕਰਾ ਕੇ ਬਾਹਰ ਇੱਧਰ ਉੱਧਰ ਤੁਰੀ ਫਿਰਦੇ ਨੇ। ਕੈਸਾ ਸਮਾਂ! ਉਹ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੇ ਠੱਲ ਪਾਈ ਗਈ। ਅੱਜ ਦੇ ਅਸੀਂ ਪੜ੍ਹੇ ਲਿਖੇ ਨਹੀਂ ਪਾ ਪਾ ਰਹੇ। ਇਸ ਲਈ ਮਹਾਰਾਜ ਜੀ ਨੇ ਜੋ ਅੱਜ ਦਾ ਇਹ ਸ਼ਬਦ ਵਿਸ਼ੇਸ਼ ਕਰਕੇ ਸਾਨੂੰ ਸਮਝਾਇਆ, ਇਹ ਇਸੇ ਪਰਥਾਈ ਹੀ ਹੈ ਕਿ ਭਾਈ ਇਨਸਾਨ ਜਿਹੜਾ ਹੈ ਨਾ, ਉਹ ਮਨਮੁਖ ਹੋ ਕੇ ਅੰਨਾ ਹੋਇਆ ਫਿਰਦਾ, ਉਹਨੂੰ ਕਿਸੇ ਦਾ ਕੋਈ ਦੁੱਖ ਨਹੀਂ ਦਿਖਦਾ, ਕਿਸੇ ਦੀ ਪੀੜਾ ਨਹੀਂ ਦਿਖ ਰਹੀ। ਆਤਮਘਾਤੀ ਜਗਤ ਕਸਾਈ, ਆਤਮਘਾਤੀ ਜਗਤ ਵਾਸਤੇ ਕਸਾਈ ਦਾ ਹੀ ਰੂਪ ਧਾਰਨ ਕੀਤਾ ਹੋਇਆ। ਇਹ ਨਹੀਂ ਵੀ ਕੱਲਾ ਕਸਾਈ ਜਾਨਵਰਾਂ ਨੂੰ ਵੱਢਦਾ, ਇਹ ਇਨਸਾਨ ਵੀ ਆਤਮਘਾਤੀ ਤੇ ਕਸਾਈ ਹੀ ਬਣ ਚੁੱਕਾ ਅੱਜ ਦੇ ਸਮੇਂ 'ਚ। ਕਿਸੇ ਨਾ ਕਿਸੇ ਤਰੀਕੇ ਨਾਲ ਵੱਢ ਟੁੱਕ ਚੱਲ ਹੀ ਰਹੀ ਹੈ। ਕਿਸੇ ਨੇ ਕਿਸੇ ਦਾ ਹੱਕ ਮਾਰ ਲਿਆ, ਉਹ ਵੀ ਤੇ ਕਸਾਈ ਦਾ ਹੀ ਕੰਮ ਕਰ ਲਿਆ।
ਕਿਸੇ ਨੇ ਇੰਨੀ ਮਿਹਨਤ ਨਾਲ ਕੋਈ ਕਾਰਜ ਕੀਤਾ, ਉਹਦੀ ਮੁੱਲ ਨਹੀਂ ਦਿੱਤਾ, ਉਹਦਾ ਮੁੱਲ ਨਹੀਂ ਮੋੜਿਆ, ਪੈਸੇ ਲੈ ਕੇ ਭੱਜ ਗਏ, ਨੱਠ ਗਏ। ਇਹ ਵੀ ਤੇ ਕਸਾਈ ਵਾਲਾ ਹੀ ਕੰਮ ਹੈ, ਕਿਸੇ ਦਾ ਹੱਕ ਮਾਰਨਾ। ਮਹਾਰਾਜ ਜੀ ਨੇ ਕਿੱਡਾ ਵੱਡਾ ਬਚਨ ਕੀਤਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਭਾਈ ਜੇ ਹੱਕ ਪਰਾਇਆ ਖਾਂਦੇ ਹੋ ਨਾ, ਕਿੰਨਾ ਮਾੜਾ ਏ। ਜੇ ਕੋਈ ਸੂਰ ਨੂੰ ਨਹੀਂ ਖਾਂਦਾ, ਕਹਿੰਦੇ ਜੀ ਮੇਰੇ ਵਾਸਤੇ ਪਵਿੱਤਰ ਹੈ, ਮਹਾਰਾਜ ਕਹਿੰਦੇ ਤੂੰ ਹੱਕ ਮਾਰ ਲਿਆ ਨਾ, ਸਮਝ ਸੂਰ ਖਾ ਲਿਆ। ਇੱਕ ਕਹਿੰਦਾ ਮੈਂ ਗਾਂ ਦਾ ਮਾਸ ਨਹੀਂ ਖਾਂਦਾ, ਮੇਰੇ ਲਈ ਗਊ ਮਾਤਾ ਹੈ, ਪਵਿੱਤਰ ਹੈ। ਮਹਾਰਾਜ ਜੀ ਕਹਿੰਦੇ ਜੇ ਤੂੰ ਕਿਸੇ ਦਾ ਹੱਕ ਮਾਰ ਲਿਆ, ਸਮਝ ਲੈ ਗਊ ਖਾ ਲਈ। ਇੰਨਾ ਜ਼ਿਆਦਾ ਮਾੜਾ ਹੈ ਕਿ ਇਨਸਾਨ ਅੰਨਾ ਹੋਇਆ ਫਿਰਦਾ ਹੈ। ਮਨਮੁਖ ਅੰਧੇ ਸੁਧ ਨਾ ਕਾਈ, ਕੋਈ ਸੁੱਧ ਨਹੀਂ ਹੈ, ਅੰਨਿਆਂ ਦੇ ਵਾਂਗ, ਔਰਿਆਂ ਬੋਰਿਆਂ ਦੇ ਵਾਂਗ ਇਨਸਾਨ ਫਿਰ ਰਿਹਾ ਹੈ। ਮਹਾਰਾਜ ਜੀ ਬਚਨ ਕਰਦੇ, ਦੁਖੀਏ ਨਿਤ ਫਿਰੈ ਬਿਲ ਲਾਦੇ, ਬਿਨ ਗੁਰ ਸ਼ਾਂਤ ਨਾ ਪਾਵਣਿਆ। ਬਿਨਾਂ ਗੁਰੂ ਤੋਂ ਸ਼ਾਂਤੀ ਨਹੀਂ ਮਿਲਣੀ, ਭਟਕਦੇ ਰਵਾਂਗੇ ਦਰ ਦਰ ਤੇ, ਕਦੇ ਇੱਧਰ ਕਦੇ ਉੱਧਰ। ਪੂਰੇ ਗੁਰੂ ਦੀ ਸ਼ਰਨ ਚ ਆਏ ਬਿਨਾਂ ਨਾ ਸਾਨੂੰ ਚੈਨ ਮਿਲਣਾ, ਨਾ ਸ਼ਾਂਤੀ, ਨਾ ਸਬਰ, ਨਾ ਸੰਤੋਖ, ਤੇ ਸਭ ਤੋਂ ਵੱਡੀ ਜਿਹਦੀ ਭਾਲ ਅਸੀਂ ਕਰਦੇ ਹਾਂ ਸੁੱਖ, ਉਹ ਪੂਰੇ ਗੁਰੂ ਤੋਂ ਨਹੀਂ ਮਿਲਣਾ। ਪੂਰੇ ਗੁਰੂ ਤੋਂ ਬਿਨਾਂ ਮਿਲਣਾ ਹੀ ਨਹੀਂ। ਅਸੀਂ ਲੱਖ ਯਤਨ ਕਰ ਲਈਏ, ਉਹ ਸੁੱਖ ਮਿਲ ਜਾਏਗਾ, ਸਦੀਵੀ ਨਹੀਂ ਹੋਏਗਾ, ਥੋੜੇ ਸਮੇਂ ਦਾ ਹੀ ਹੋਏਗਾ, ਘੰਟੇ ਦੋ ਘੰਟੇ, ਦੋ ਚਾਰ ਦਿਨ, ਪੰਜ ਦਸ ਦਿਨ, ਬਸ ਇੰਨੇ ਦਿਨ, ਫਿਰ ਉਹ ਵੀ ਨੋਰਮਲ। ਜਿਹੜਾ ਗੁਰੂ ਦਾ ਦਿੱਤਾ ਸੁੱਖ ਹੈ ਉਹ ਸਦਾ ਸਦਾ ਰਹਿੰਦਾ ਹੈ। ਮਹਾਰਾਜ ਅੱਗੇ ਬਚਨ ਕਰਦੇ ਨੇ, ਜਿਨ ਕੀਤੇ ਸੋਈ ਬਿਦ ਜਾਣੈ, ਆਪੇ ਕਰੇ ਤਾਂ ਹੁਕਮ ਪਛਾਣੈ। ਉਹ ਪਰਮਾਤਮਾ ਨੇ ਜੋ ਵਿਧਾਂ ਬਣਾਈਆਂ ਨੇ ਸਭ ਵਾਸਤੇ, ਉਹ ਪਰਮਾਤਮਾ ਆਪ ਹੀ ਹੁਕਮ ਵਰਤਾ ਰਿਹਾ ਹੈ, ਪਹਿਚਾਣ ਰਿਹਾ ਹੈ। ਜੇਹਾ ਅੰਦਰ ਪਾਏ ਤੇਹਾ ਵਰਤੈ, ਆਪੇ ਬਾਹਰ ਪਾਵਣਿਆ। ਜਿਹੋ ਜਿਹਾ ਉਸਨੇ ਸਾਡੇ ਅੰਦਰ ਪਾ ਦਿੱਤਾ, ਉਹੋ ਜਿਹਾ ਹੀ ਸਾਡੇ ਅੰਦਰ ਬਾਹਰ ਆ ਰਿਹਾ ਹੈ। ਜਿਹੋ ਜਿਹੀ ਉਸਦੇ ਅੰਦਰ ਸਾਡੇ ਵਾਸ਼ਨਾ ਪੈ ਗਈ ਹੈ, ਖੁਸ਼ਬੂ ਪੈ ਗਈ ਹੈ, ਉਹੋ ਜਿਹੀ ਵਾਸ਼ਨਾ ਦਾ ਬਾਹਰ ਪ੍ਰਗਟਾਵਾ ਹੁੰਦਾ ਹੈ। ਤਿਸ ਬਾਝੋਂ ਸੱਚੇ ਮੈਂ ਹੋਰ ਨਾ ਕੋਈ। ਹੇ ਸਤਿਗੁਰੂ ਜੀ, ਤੁਹਾਡੇ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ ਜੋ ਮੇਰੀ ਇਸ ਦੁੱਖ ਪੀੜਾ ਨੂੰ ਸਮਝ ਸਕਦਾ ਹੋਏ। ਜਿਸ ਲਾਏ ਲਏ ਸੋ ਨਿਰਮਲ ਹੋਈ, ਜਿਸ ਨੂੰ ਪਰਮਾਤਮਾ ਆਪ ਲਾ ਲਏ ਉਹ ਨਿਰਮਲ ਹੋ ਜਾਂਦਾ ਹੈ। ਇਸ ਲਈ ਮਹਾਰਾਜ ਅੱਗੇ ਅਰਦਾਸ ਕਰੋ, ਸਤਿਗੁਰੂ ਜੀ ਅਸੀਂ ਤੁਹਾਡੀ ਬਾਂਹ ਨਹੀਂ ਫੜਨੀ, ਤੁਸੀਂ ਸਾਡੀ ਬਾਂਹ ਫੜੋ। ਅਸੀਂ ਤੁਹਾਡਾ ਪੱਲਾ ਨਹੀਂ ਫੜ ਸਕਦੇ ਮਹਾਰਾਜ ਜੀ, ਤੁਸੀਂ ਸਾਨੂੰ ਡੁੱਬਦਿਆਂ ਨੂੰ ਬਚਾ ਲਓ, ਸਾਨੂੰ ਵਿਕਾਰਾਂ ਦੇ ਵਿੱਚ ਗ੍ਰਸਤ ਹੁੰਦਿਆਂ ਨੂੰ ਬਚਾ ਲਓ। ਤੇ ਜਿਹਨੂੰ ਪਰਮਾਤਮਾ ਬਚਾ ਲਏ ਨਾ, ਉਹ ਤੇ ਫਿਰ ਇੱਕਦਮ ਨਿਰਮਲ ਹੋ ਜਾਂਦਾ, ਸ਼ੁੱਧ ਹੋ ਜਾਂਦਾ, ਪਵਿੱਤਰ ਹੋ ਜਾਂਦਾ ਹੈ। ਅਖੀਰ ਦੀ ਪੰਕਤੀ 'ਚ ਮਹਾਰਾਜ ਕਹਿੰਦੇ, ਨਾਨਕ ਨਾਮ ਵਸੈ ਘਟ ਅੰਤਰ, ਜਿਸ ਦੇਵੈ ਸੋ ਪਾਵਣਿਆ। ਭਾਈ ਇਹ ਜਿਹੜਾ ਨਾਮ ਹੈ, ਗਿਆਨ ਹੈ ਨਾ, ਤੇਰੇ ਹਿਰਦੇ ਰੂਪੀ ਘਰ ਵਿੱਚ ਹੀ ਵਸ ਰਿਹਾ ਹੈ। ਜਿਸ ਨੂੰ ਪਰਮਾਤਮਾ ਇਹਦਾ ਚਾਨਣ ਕਰਵਾ ਲੈਂਦਾ ਹੈ, ਕਰਵਾ ਦਿੰਦਾ ਹੈ, ਉਹੀ ਇਸ ਨਾਮ ਨੂੰ ਪਾ ਸਕਦਾ ਹੈ।
ਸੋ ਸਾਧ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਜੋ ਸ਼ਬਦ ਅਸੀਂ ਸਰਵਣ ਕੀਤਾ ਹੈ ਗੁਰੂ ਅਮਰਦਾਸ ਜੀ ਦਾ ਚੌਦਵਾਂ ਸ਼ਬਦ, ਕੁੱਲ ਜੋੜ ਸ਼ਬਦਾਂ ਦਾ ਪੰਦਰਾਂ ਸੰਪੂਰਨ ਕੀਤੇ ਨੇ। ਅੱਗੇ ਕੱਲ ਨੂੰ ਸੋਲ੍ਹਵੇਂ ਸ਼ਬਦ ਦੀ ਵਿਚਾਰ ਨਾਲ ਜੁੜਾਂਗੇ। ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।